ਕੋਰੋਨਾ ਵਾਇਰਸ ਦੇ ਵੱਧ ਰਹੇ ਕੇਸਾਂ ਦੇ ਮੱਦੇਨਜ਼ਰ ਹੁਣ ਲੁਧਿਆਣਾ ਪ੍ਰਸ਼ਾਸਨ ਵੀ ਸਖਤ ਹੋ ਰਿਹਾ ਹੈ, ਕਿਉਂਕਿ ਸਕੂਲੀ ਬੱਚਿਆਂ ਦੇ ਨਾਲ-ਨਾਲ ਕੋਰੋਨਾ ਵਾਇਰਸ ਕੇਸ ਵੀ ਕਾਫੀ ਵੱਧ ਰਹੇ ਹਨ। ਪਹਿਲਾਂ ਕਰਫਿਊ ਦਾ ਸਮਾਂ ਰਾਤੀ 9 ਤੋਂ ਸਵੇਰੇ 5 ਵਜੇ ਤੱਕ ਦਾ ਸੀ, ਪਰ ਹੁਣ ਉਸ ਨੂੰ ਵਧਾ ਦਿੱਤਾ ਗਿਆ ਹੈ। ਹੁਣ ਰਾਤੀ 9 ਤੋਂ ਸਵੇਰੇ 5 ਵਜੇ ਤੱਕ ਕਰ ਦਿੱਤਾ ਗਿਆ ਹੈ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਲੁਧਿਆਣਾ ਦੇ ਡੀਸੀ ਵਰਿੰਦਰ ਸ਼ਰਮਾ ਨੇ ਕਿਹਾ ਕਿ ਹੁਣ ਲੋਕਾਂ ਨੂੰ ਸਖਤ ਲਹਿਜੇ ਵਿੱਚ ਤਾਕੀਦ ਕੀਤਾ ਜਾ ਰਿਹਾ ਹੈ। ਲੋਕਾਂ ਨੂੰ ਸਮਾਜਿਕ ਦੂਰੀ ਤੋਂ ਇਲਾਵਾ ਮਾਸਕ ਦੀ ਵਰਤੋਂ ਕਰਨੀ ਵੀ ਜ਼ਰੂਰੀ ਹੋ ਗਈ ਹੈ। ਕੋਰੋਨਾ ਵਾਇਰਸ ਦੇ ਵੱਧ ਰਹੇ ਕੇਸਾਂ ਤੋਂ ਛੁਟਕਾਰਾ ਪਾਉਣ ਦੇ ਲਈ ਉਹਨਾਂ ਨੂੰ ਇਹ ਸਭ ਕਰਨਾ ਹੀ ਪਵੇਗਾ।
ਸਾਡੇ ਜ਼ਿਲ੍ਹੇ 'ਚ ਵੀ ਅੱਜ ਅਸੀਂ 9 ਤੋਂ 5 ਤੱਕ ਜਿਹੜਾ ਹੈਗਾ, ਰਾਤ ਦੇ 9 ਵਜੇ ਤੋਂ ਸਵੇਰ ਦੇ 5 ਵਜੇ ਤੱਕ ਕਰਫਿਊ ਲਾਗੂ ਕਰ ਰਹੇ ਹਾਂ। ਇਹਦਾ ਮੇਨ ਮਕਸਦ ਇਹੀ ਹੈ ਕਿ ਸ਼ਾਮ ਦੇ ਟਾਈਮ ਜਿਹੜੀ ਸੋਸ਼ਲਾਈਜੇਸ਼ਨ ਹੁੰਦੀ ਹੈ, ਲੋਕ ਇੱਕ ਦੂਜੇ ਨੂੰ ਮਿਲਦੇ ਗਿਲਦੇ ਆ, ਫੰਕਸ਼ਨ ਰੱਖਦੇ ਆ, ਤਾਂ ਕਿ ਉਹਨਾਂ ਨੂੰ ਠੱਲ੍ਹ ਪਵੇ। ਅਸੀਂ ਵੈਸੇ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਪਰ ਹੁਣ ਜੋ ਸਾਡੇ ਹਸਪਤਾਲਾਂ ਦੀ ਸਥਿਤੀ ਹੈ, ਕੱਲ੍ਹ ਤੱਕ 350 ਬੈੱਡ ਭਰੇ ਹੋਏ ਸੀਗੇ, ਰੋਜ਼ ਐਵਰੇਜ 5-6 ਮੌਤਾਂ ਵੀ ਹੋ ਰਹੀਆਂ, 250 ਦੇ ਕਰੀਬ ਪੋਜ਼ੀਟਿਵ ਕੇਸ ਆ ਰਹੇ ਹੈ। ਇਹ ਕੋਈ ਚੰਗੇ ਸ਼ਗਨ ਨਹੀਂ ਹੈਗੇ। ਦੋ, ਇਸ ਵਾਰ ਲੋਕਾਂ ਦੇ ਸਹਿਯੋਗ ਨਾਲ ਅਸੀਂ, ਕਿਉਂਕਿ ਲੁਧਿਆਣੇ ਦਾ ਵੱਡਾ ਸਾਈਜ਼ ਔਰ ਪਿਛਲਾ ਤਜਰਬਾ ਇਹ ਸੀ ਕਿ ਸਭ ਤੋਂ ਵੱਧ ਪੋਜ਼ੀਟਿਵ ਇੱਥੇ ਆਉਂਦੇ ਸੀ, ਇਸ ਵਾਰ ਅਸੀਂ ਪਿਛਲੀ ਸਥਿਤੀ ਨਾਲੋਂ ਥੋੜ੍ਹੀ ਬੈਟਰ ਸਥਿਤੀ 'ਚ ਹੈ, ਪਰ ਅਗਰ ਅਸੀਂ ਹੁਣ ਸਖਤੀ ਨਹੀਂ ਕਰਾਂਗੇ ਤਾਂ ਆਉਣ ਵਾਲੇ ਦਿਨਾਂ 'ਚ ਹੋਰ ਲੋਕਾਂ ਨੂੰ ਪਰੇਸ਼ਾਨੀ ਆਏਗੀ। ਇਹਦਾ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇੱਕ ਬੇਨਤੀ ਇਹ ਕਰਦਾ ਹਾਂ ਕਿ ਮਾਸਕ ਲਾਉਣ, ਆਪਸੀ ਦੂਰੀ ਬਣਾ ਕੇ ਰੱਖਣ, ਗੈਰ ਜ਼ਰੂਰੀ ਫੰਕਸ਼ਨ ਨਾ ਕਰਨ, ਖਾਸ ਕਰ ਮਹੀਨੇ ਕੁ ਲਈ ਇਹਨਾਂ ਦਿਨਾਂ 'ਚ ਕੋਈ ਵੀ ਜਿਹੜੇ ਫੰਕਸ਼ਨ ਟਾਲੇ ਜਾ ਸਕਦੇ ਨੇ ਉਹਨਾਂ ਨੂੰ ਟਾਲਿਆ ਜਾਵੇ ਜਾਂ ਘੱਟ ਤੋਂ ਘੱਟ ਸੰਖਿਆ ਨਾਲ ਕੀਤੇ ਜਾਣ। ਇੱਕ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਹੈ, ਸਾਡੇ ਕੋਲੇ ਬਹੁਤ ਵੱਡੀ ਸੰਖਿਆ 'ਚ ਵੈਕਸੀਨ ਦੀ ਉਪਲਬਧਤਾ ਹੈਗੀ ਹੈ। ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਨੇੜੇ ਦੇ ਹਸਪਤਾਲ 'ਚ ਜਾ ਕੇ ਵੈਕਸੀਨੇਸ਼ਨ ਜ਼ਰੂਰ ਕਰਾਉਣ।
ਸਰ, ਵੈਕਸੀਨੇਸ਼ਨ ਦੇ ਵਿੱਚ ਕੌਣ ਕੌਣ ਆਉਂਦਾ ਜੀ? ਵੀ ਕੌਣ ਕੌਣ?
ਵੈਕਸੀਨੇਸ਼ਨ ਦੇ ਵਿੱਚ ਦੇਖੋ, 60 ਸਾਲ ਤੋਂ ਉੱਪਰ ਤਾਂ ਸਾਰੇ ਹੀ ਹੈ, 45 ਤੋਂ ਉੱਪਰ ਜਿਨ੍ਹਾਂ ਨੂੰ ਕਿ ਕੋਈ ਗੰਭੀਰ ਬਿਮਾਰੀ ਹੈ। ਹੁਣ ਅੱਜ ਕੱਲ੍ਹ ਜੇ ਕੋਈ ਵੀ ਬੰਦਾ ਜਾ ਕੇ ਚੈੱਕ ਕਰਾਵੇ, ਹਰੇਕ ਨੂੰ ਬੀਪੀ ਹੈ, ਕਿਸੇ ਨੂੰ ਸ਼ੂਗਰ ਹੈ, ਕੋਈ ਨਾ ਕੋਈ ਛੋਟੀ ਮੋਟੀ ਪ੍ਰੋਬਲਮ ਸਾਰਿਆਂ ਨੂੰ ਹੀ ਹੈਗੀ ਹੈ। ਤਾਂ 45 ਤੋਂ ਉੱਪਰ ਸਾਰੇ ਬੰਦੇ ਜਾ ਕੇ ਇੱਕ ਵਾਰੀ ਹਸਪਤਾਲ 'ਚ ਚੈੱਕ ਕਰਾਉਣ, ਮੋਸਟ ਪ੍ਰੋਬੇਬਲੀ ਹਸਪਤਾਲ ਕਿਸੇ ਨੂੰ ਸ਼ਾਇਦ ਮਨ੍ਹਾ ਨਹੀਂ ਕਰਨ। 9 ਵਜੇ ਤੋਂ ਬਾਅਦ ਕੋਈ ਕਿਸੇ ਨੂੰ ਮੂਵਮੈਂਟ ਦੀ ਆਗਿਆ ਨਹੀਂ ਹੋਏਗੀ ਔਰ ਅਸੀਂ ਇਸ ਤੇ ਬਹੁਤ ਸਖਤੀ ਕਰਨ ਜਾ ਰਹੇ ਹਾਂ। ਅਗਰ ਇਸ ਸਮੇਂ ਦੌਰਾਨ ਕੋਈ ਫੰਕਸ਼ਨ ਕਰਦਾ ਪਾਇਆ ਗਿਆ, ਕੋਈ ਪ੍ਰਬੰਧਕ ਵੀ ਹੈ ਜਿਹਦੀ ਬਿਲਡਿੰਗ ਹੋਏਗੀ, we will take very strict action, ਕਿਉਂਕਿ ਲੋਕਾਂ ਦੀ ਸਹੂਲੀਅਤ ਇੱਕ ਗੱਲ ਹੈ, ਲੋਕਾਂ ਦੇ ਨਾਲ ਸਹਿਯੋਗ ਇੱਕ ਗੱਲ ਹੈ, ਪਰ ਲੋਕਾਂ ਦੀ ਜਾਨ ਸਭ ਤੋਂ ਉੱਪਰ ਹੈ। ਅਸੀਂ ਕਿਸੇ ਨੂੰ ਵੀ ਜਾਨ ਦੇ ਨਾਲ ਖੇਡਣ ਨਹੀਂ ਦੇਵਾਂਗੇ। ਜਦੋਂ ਕਰਫਿਊ ਹੋਏਗਾ ਤਾਂ ਉਹ ਸਾਰਿਆਂ ਲਈ ਹੋਏਗਾ, ਬਟ ਇਹਦੇ ਤੇ ਫਾਈਨ ਟਿਊਨਿੰਗ ਹੋ ਕੇ ਜੋ ਵੀ ਹਦਾਇਤਾਂ ਆਉਂਦੀਆਂ ਨੇ, ਸੀਐਮ ਸਾਹਿਬ ਦੀ ਅਜੇ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਅਨਾਉਂਸਮੈਂਟ ਹੋਈ ਹੈ, ਉਹਦੀ ਰਿਟਨ ਇੰਸਟਰਕਸ਼ਨਸ ਹੁਣੇ ਹੀ ਆ ਜਾਂਦੀਆਂ ਨੇ। ਰਾਤ ਦੇ 9 ਵਜੇ ਤੋਂ ਪਹਿਲਾਂ ਪਹਿਲਾਂ ਲਿਖਤੀ ਹਦਾਇਤਾਂ ਜਾਰੀ ਕਰਕੇ ਪੂਰਾ ਪੂਰਾ ਉਹ 'ਚ ਲਿਖਤੀ ਖੁਲਾਸਾ ਦੇਵਾਂਗੇ। ਅਪੀਲ ਮੇਰੀ ਇਹੀ ਹੈ ਜੀ, ਮਾਸਕ ਪਾ ਕੇ ਰੱਖੋ, ਗੈਰ ਜ਼ਰੂਰੀ ਫੰਕਸ਼ਨਸ ਦੇ ਵਿੱਚ ਨਾ ਜਾਓ, ਕਿਰਪਾ ਕਰਕੇ ਪਲੀਜ਼। ਮੈਂ ਦੁਬਾਰਾ ਕਹਿ ਰਿਹਾ ਕਿ ਵੈਕਸੀਨ ਲਗਵਾਓ।
ਲੁਧਿਆਣਾ ਤੋਂ ਭੁਪਿੰਦਰ ਪਨੇਸਰ ਦੀ ਰਿਪੋਰਟ, SMZ News.